ਆਜਾ ਚੇਚੇ ਤੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਮੇਲ લે ਸਮਾਲ ਲੈਣ ਵਾਸਤੇ ਚਿੱਠੀ ਰਹੀ ਜਾਨੀ ਅੱਜ ਸ਼੍ਰੋਮਣੀ ਕਮੇਟੀ ਵੱਲੋਂ ਤਾਂ ਕਿ ਪੰਜਾਬ ਦੇ ਲੋਕ ਇਹ ਬਿਆਦਬੀਆਂ ਦੇ ਮੁੱਦੇ ਦੇ ਉੱਤੇ ਜਿਹੜੇ ਹੁਣ ਰੈਲੇਵੈਂਟ ਕੁਐਸਚਨਸ ਹੁਣ ਦੀ ਮਜੂਦਾ ਸਰਕਾਰ ਤੇ ਆ ਉਹਨਾਂ ਬਾਰੇ ਕੀ ਐਕਸ਼ਨ ਲਿਆ ਇਹ ਸਾਡੀ ਉਹਨਾਂ ਤੋਂ ਮੰਗਿਆ ਜਿਹੜਾ ਰਾਮ ਰਹੀਮ 2021 ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚੋਰੀ ਕਰਨ ਵਾਲੇ ਕੇਸ ਵਿੱਚ ਉਹਦੇ ਵਿੱਚ ਉਹਦੀ ਗ੍ਰਿਫਤਾਰੀ ਹੋ ਚੁੱਕੀ ਆ ਪਰ 2021 ਤੋਂ ਹੁਣ ਅੱਜ 2024 ਆ ਗਿਆ ਬਾਕੀ ਜਿੰਨੇ ਉਹਦੇ ਚ ਕੋ ਪਿਊਜ਼ ਦੇ ਆ ਉਹਨਾਂ ਦੇ ਖਿਲਾਫ ਸੈਂਕਸ਼ਨ 295 ਦੀ ਆ ਚੁੱਕੀ ਆ ਪਰ ਪਰ ਉਹ ਅੰਤਮਾਨ ਦੀ ਸਰਕਾਰ ਵੱਲੋਂ 3 ਸਾਲ ਵੀ ਬੀਤ ਜਾਣ ਤੋਂ ਬਾਅਦ ਅੱਜ ਤੱਕ ਵੀ ਜਿਹੜੀ ਉਹ ਉਹਦੀ ਸੈਂਕਸ਼ਨ ਰਿਪੋਰਟ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ ਇਹਦੇ ਪਿੱਛੇ ਜਿਹੜੇ ਉਹ ਕਿਹੜੇ ਗੁੱਝੇ ਭੇਦ ਆ ਕਿ ਪੰਜਾਬ ਸਰਕਾਰ 3 ਸਾਲ ਦੀ ਉਹ ਸੈਂਕਸ਼ਨ ਜਿਹੜੀ ਹੋਮ ਮਿਨਿਸਟਰੀ ਦੇਸ ਕਰਨੀ ਹੁੰਦੀ ਆ ਉਹ ਕਰ ਨਹੀਂ ਸਕੇ ਅਸੀਂ ਹੁਣ ਉਹਨਾਂ ਨਾਲ ਬੈਠ ਕੇ ਇਹ ਗੱਲ ਕਰਕੇ ਆਮਨ ਦੂਸਰਾ ਜੇ ਇੱਕ ਅਹਿਮ ਮੁੱਦਾ ਬੀਗ ਵਕੀਲ ਵੀ ਮੈਂ ਜਾਣਦਾ ਕਿ 164 ਦੀ ਸਟੇਟਮੈਂਟ ਹੋਈ ਪ੍ਰਦੀਪ ਕਲੇਰ ਦੀ ਉਹ 164 ਦੀ ਸਟੇਟਮੈਂਟ ਦੇ ਵਿੱਚ ਸਿੱਧੇ ਤੌਰ ਤੇ ਬਾਬੇ ਦਾ ਉਹ ਜਿਹੜੇ ਹਨੀਪ੍ਰੀਤ ਆ ਉਹਦਾ ਨਾਮ ਲੈ ਰਿਹਾ ਪੰਜਾਬ ਸਰਕਾਰ 6 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅੱਜ ਪ੍ਰੋਸੀਕਿਊਸ਼ਨ ਨੂੰ ਇਹ ਡਾਇਰੈਕਸ਼ਨ ਨਹੀਂ ਦੇ ਸਕੀ ਜਾਂ ਆਪਣੇ ਸਰਕਾਰ ਦੇ ਵਕੀਲਾਂ ਨੂੰ ਆਪਣੇ ਉਹਨਾਂ ਡਿਸਟ੍ਰਿਕਟ ਪਧਰੀ ਕਿ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਸਮਲਿੰਗ ਦੀ ਐਪਲੀਕੇਸ਼ਨ ਗ੍ਰফতারੀ ਦੀ ਐਪਲੀਕੇਸ਼ਨ ਪਾਈ ਜਾ ਬ੍ਰੈਡ ਕੱਢ ਕੇ ਇਹਦੇ ਪਿੱਛੇ ਕਿਹੜਾ ਗੁੱਝਾ ਭੇਤ ਆ ਇਹ ਵੀ ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਦੂਸਰੀ ਜਿਹੜੀ ਵੱਡੀ ਗੱਲ ਆ ਆ ਮੇਰੇ ਨਾਲ ਸਿਆਲਕਾ ਸਾਹਿਬ ਵੀ ਬੈਠੇ ਆ ਤੇ ਮੈਨੂੰ ਵੀ ਹੋ ਗਏ ਕੋਟਾਂ ਦੇ ਵਿੱਚ ਬਤੌਰ ਵਕੀਲ ਪੇਸ਼ ਹੁੰਦੇ ਨੂੰ ਲੰਮਾ ਸਮਾਂ ਇਹ ਜਿਹੜੀਆਂ 3 ਐਫ ਆਈ ਆਰ ਸਿਗੀਆਂ ਐਫ ਆਈ ਆਰ 63 117 ਤੇ 128 ਇਹ ਤਿੰਨ ਦੀਆਂ ਤਿੰਨ ਜਿਹੜੀਆਂ ਐਫ ਆਈ ਆਰ ਜ਼ਿਆ ਏ ਖਾਣਾ ਜਿਹੜਾ ਬਾਜ਼ਾਖਾਨਾ ਉਹਦੇ ਵਿੱਚ ਹੀ ਦਰਜ ਆ ਤੇਰੇ ਪਿੰਨਾ ਕੇਸਾਂ ਦੇ ਵਿੱਚ ਪ੍ਰਦੀਪ ਕਲੇਰ ਜਿਹੜਾ ਆ ਉਹ ਦੋਚੀ ਆ ਮੈਂ ਕਿਉਂਕਿ ਅੱਜ ਸਾਰੇ ਜਿੰਨੇ ਪੱਖ ਤੁਹਾਡੇ ਕੋਲ ਲੈ ਕੇ ਆਇਆ ਕੂਟਾਂ ਦੇ ਆਰਡਰ ਲੈ ਕੇ ਆਇਆ ਆ ਡਿclare ਹੋਇਆ ਜਿਹੜਾ PO ਇਹ ਮੈਂ ਤਾਂ ਦਰਸਾ ਰਿਹਾ ਕਈ ਵਾਰੀ ਉਹੀ ਗੱਲ ਹਵਾ 'ਚ ਚਲਾਈ ਜਾਂਦੇ ਆ ਤੇ ਮੈਂ ਪੁੱਛਣਾ ਚਾਹਦਾ ਭਗਵਾਨ ਜੀ ਮਾਨ ਸਾਹਿਬ ਨੂੰ ਕਿ ਮੇਰਾ ਆਪਣਾ ਜ਼ਿੰਦਗੀ ਦਾ ਬਤੌਰ ਵਕੀਲ ਤਜਰਬਾ ਕਿ ਜੇ ਕੋਈ ਪਖੌੜਾ ਸਾਲ ਰਹੇ 2 ਸਾਲ ਰਹੇ 3 ਸਾਲ ਰਹੇ ਛੋਟ ਕੋਰਟ ਦੇ ਵਿੱਚੋਂ ਛੇਤੀ ਉਹਦੀ ਕਦੇ ਜ਼ਮਾਨਤ ਨਹੀਂ ਹੁੰਦੀ ਉਹਦੇ ਨਾਲ ਦੀ ਨਾਲ ਫਿਰ ਇੱਕ ਜਿਹੜੀ ਹੋਰ ਵੱਡੀ ਗੱਲ ਆ ਕਿ ਅਪਰੂਵਲ ਬਣ ਜਾ ਬੰਦਾ ਅਪਰੂਵਰ ਬਣ ਜਾ ਪਹਿਲੀ ਤਾਂ ਇਹ ਗੱਲ ਆ ਕਿ ਜਿਹੜੇ ਕੋਰਸ ਨੇ ਉਹਨੂੰ ਗ੍ਰਿਫਤਾਰ ਕੀਤਾ ਐ ਫਰੀ ਨੰਬਰ 3 ਰੇਡ ਦੇ ਵਿੱਚ ਤੇ ਉਸੇ ਥਾਣੇ ਦੇ ਵਿੱਚ ਜਿਹਦੇ ਵਿੱਚ ਪੀਓ ਦਾ ਲਿਖਿਆ ਹੁੰਦਾ ਇੱਕ ਬੋਰਡ ਲੱਗਾ ਹੁੰਦਾ 117 ਦੇ 128 ਦੇ ਵਿੱਚ ਉਹ ਜੇ ਗ੍ਰਫਤਾਰ ਕਿਉਂ ਨਹੀਂ ਕੀਤਾ ਗਿਆ ਕਿਹੜੇ ਗੁੱਜੇ ਭੇਜ ਤੇ ਆ ਕੇ ਦਿਨਾਂ ਦਿਨਾਂ ਦੇ ਵਿੱਚੋਂ ਸਿਰਫ ਇੱਕ ਚ ਗ੍ਰਫਤਾਰ ਕੀਤਾ ਜਾਂਦਾ ਦੋਏ ਦੋਹ ਕੇਸਾਂ ਦੇ ਵਿੱਚ ਉਸੇ ਥਾਣੇ ਦੀ ਪੁਲਿਸ ਉਹਨੂੰ ਗ੍ਰਫਤਾਰ ਨਹੀਂ ਕਰਦੇ ਤੇ ਫਿਰ ਉਤੋਂ ਵੱਡੀ ਗੱਲ ਬੇ ਅਪਰੂਵਰ ਆ ਤੇ ਪ੍ਰੂਵਰ ਦਾ ਮੂਨਾ ਹੁੰਦਾ ਜਿੰਨੇ ਚ ਪ੍ਰੋਸੀਕਿਊਸ਼ਨ ਜਿਹੜੀ ਆਪਣੇ ਐਵੀਡੈਂਸ ਕੰਪਲੀਟ ਨਹੀਂ ਹੁੰਦੀ ਉਹਨਾਂ ਚ ਮੇਰਾ ਆਪਣਾ ਤਜਰਬਾ ਕਹਿੰਦਾ ਕਿ ਇਹ ਉਹ ਬੰਦੇ ਨੂੰ ਉਹਨਾਂ ਚਿਰ ਬੇਲ ਨੇ ਦਿੱਤੀ ਜਾਂਦੀ ਕਿਉਂਕਿ ਅਪਰੂਵਰ ਮਤਲਬ ਕਿ ਸਰਕਾਰੀ ਵਾਅ ਮੈਦੇ ਮਾਪਦੇ ਨੂੰ ਆਪਾਂ ਕਨਫੈਸ਼ਨ ਕਹਿੰਦੇ ਆ ਤੇ ਇਹ ਕਿਹੜੀ ਸੀ ਇਹਦੇ ਪਿੱਛੇ ਸੌਦੇਬਾਜ਼ੀ ਕੀ ਸੀ ਕਿ 2 ਮਹੀਨੇ ਦੇ ਵਿੱਚ ਬੇਨ ਕਰਵਾ ਦਿੱਤੀ ਤੇ ਇੱਕ ਮੇਰਾ ਹੋਰ ਵੀ ਆ ਜੇਲੇ ਕੋਰਟ ਚੋਂ ਵੀ ਬਰਾਂਡ ਜਾਰੀ ਹੁੰਦੇ ਆ ਬੰਦੇ ਦੇ ਉਹਦੇ ਵਿੱਚ ਸਪੈਸੀਫਿਕ ਲਿਖਿਆ ਜਾਂਦਾ ਕਿ ਇਸ ਕੇਸ 'ਚ ਇਹਦੀ ਜ਼ਮਾਨਤ ਹੋ ਗਈ ਆ ਜੇ ਕਿਸੇ ਹੋਰ ਕੇਸ 'ਚ ਲੜੀਂਦਾ ਨਹੀਂ ਤੇ ਫੇਰ ਇਹ ਇਹਨੂੰ ਛੱਡ ਦਿੱਤਾ ਜਾਵੇ ਤੇ ਕੀ ਪੁਲਿਸ ਦੀਆਂ ਅੱਖਾਂ ਬੰਦ ਕੰਨ ਬੰਦ ਆ ਕਿ ਦੂਏ ਦੂ ਕੇਸਾਂ ਦੇ ਵਿੱਚ ਉਹ ਪਹਿਲਾਂ ਦਾ ਥਾਣੇ ਨੇ ਅੱਖਾਂ ਮੀਟੀਆਂ ਆ ਭਈ ਗ੍ਰਫਤਾਰੀ ਨਹੀਂ ਪਾ ਰਾਇ ਸੇਮ ਥਾਣਾ ਤੇ ਦੂਜੀ ਫਿਰ ਕੋਰਟ ਤੋਂ ਵੀ ਆਰਡਰ ਹੁੰਦੇ ਭਈ ਪਾਈ ਜੇ ਕਦੇ ਹੋਰ ਕੇਸ ਚ ਲੜੇਂਦਾ ਨਹੀਂ ਤੇ ਜਿਹੜੇ ਇਹ ਤੋਂ ਰਿਹਾਈ ਹੁੰਦੀ ਆ ਉਸ ਵੇਲੇ ਲਿਖਿਆ ਜਾਂਦਾ ਭਈ ਹੋਰ ਕੇਸ ਨਹੀਂ ਇਹਦੇ ਤੇ ਕੋਈ ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਕਿਹੜੀ ਸੌਦੇਬਾਜ਼ੀ ਸੀ ਜਿਹੜੀ ਇਹ ਤਿੰਨਾਂ ਕੇਸਾਂ ਦੇ ਵਿੱਚ ਗ੍ਰਫਤਾਰੀ ਨਾ ਪਾਉਣੀ ਫਿਰ ਅਪਰੂਵਰ ਬਣਾ ਕੇ ਬੇਲ ਕਰਵਾਉਣੀ ਇਹਦੇ ਪਿੱਛੇ ਇੱਕ ਡੂੰਗੀ ਸਾਜ਼ਿਸ਼ ਆ ਇਹ ਦੋਹਾਂ ਕਾਰਜਾਂ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਅੱਜ ਚਿੱਠੀ ਲਿਖ ਰਹੇ ਹਾਂ ਉਹਨਾਂ ਨੂੰ ਮਿਲ ਕੇ ਡੈਪੂਟੇਸ਼ਨ ਸ਼ਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਅਚੇਚੇ ਤੌਰ ਤੇ ਇਹ ਦੋ ਗੱਲਾਂ ਦਾ ਜਵਾਬ ਮੰਗਦਾ ਕਿ ਬਾਬੇ ਨੂੰ ਇੰਨਾ ਚਿਰ ਹੋਣ ਦੇ ਜੇਲ੍ਹ ਦੇ 21 ਤੋਂ ਗ੍ਰਿਫਤਾਰੀ ਹੋਣ ਦੇ ਬਾਵਜੂਦ ਸੈਂਕਸ਼ਨ ਨਾ ਦੇਣਾ ਤੇ ਦੂਜਾ ਉਹ ਵਰਦੀਪ ਕਲੇਰ ਦਾ ਉਹਦਾ ਕੰਫੈਸ਼ਨ ਹੋ ਜਾਣਾ ਕੰਫੈਸ਼ਨ ਹੋਰ ਦੇ ਬਾਵਜੂਦ ਪ੍ਰੋਸੀਕਿਊਸ਼ਨ ਨੇ ਹਾਲੇ ਤੱਕ ਹੋਈ ਹਾਂ ਨਹੀਂ ਕੀਤਾ ਕਿ ਕੋਰਟ 'ਚ ਐਪਲੀਕੇਸ਼ਨ ਮੂਵ ਕਰਕੇ ਉਹਨਾਂ ਨੂੰ ਐਜ ਅਕਿਊਜ਼ ਜਿਹੜਾ ਹੈ ਉਹ ਸਮਨ ਕੀਤਾ ਜਾਵੇ ਸੋ ਇਹ ਆ ਜਿਹੜੇ ਆ ਮੈਂ ਤੁਹਾਨੂੰ ਦੋ ਜੇ ਤੁਸੀਂ ਲੈਣੇ ਹੋ ਤਾਂ ਮੇਰੇ ਕੋਲ ਲੈ ਆ ਵੀ ਸਕਦੇ ਆ ਆ ਇਹਦੇ ਵਿੱਚ ਉਹਨੇ ਕੋਡ ਬਲੋਂ ਔਰ ਇਹਦੀ ਅਟੈਚਮੈਂਟ ਹੋਈ ਆ ਪ੍ਰੋਪਰਟੀ ਦੀ ਆ ਹੈਗੀਆਂ ਜਿਹੜੀਆਂ ਤੁਹਾਡੀਆਂ ਚਲਾਨ ਦੀਆਂ 173 8 ਦੀਆਂ ਇਹਦੇ ਵਿੱਚ ਆ ਆ ਹੈਗੀ ਐਫਆਈ ਨੰਬਰ 117 प्रदीप ਗਲੇਰ ਪੁੱਤਰ ਚੰਦੀਰਾਮ ਗ੍ਰਿਫਤਾਰੀ ਬਾਕੀ ਔਰ ਆ ਹੈਗੀ ਐਫਆਈਆ ਨੰਬਰ 128 प्रदीप ਗਲੇਰ ਗ੍ਰਫਤਾਰੀ ਬਾਕੀ ਇਹ ਗੁਰਸਰਪੰਗਰ ਵਾਲੀ ਐਫਆਈਆ ਦਾ ਜਿਹੜੀ ਹੈ ਇਹ ਮਾਜਾਖਾਨਾ ਦੀ ਸੋ ਮੇਰਾ ਕਹਿਣ ਤੋਂ ਭਾਵ ਕਿ ਇੱਕ ਬੰਦੇ ਨੂੰ ਸਪੈਸ਼ਲ ਰੇਵੈਟ ਮੇਰਾ ਉਹਦੇ ਪਿੱਛੇ ਕੋਈ ਜਿਹੜੀ ਪਰਪਜ ਹੈ ਮੈਂ ਕਾਨੂੰਨੀ ਸਾਰੀ ਗੱਲ ਕਰ ਰਿਹਾ ਕਿ ਇਹਦੇ ਪਿੱਛੇ ਭੇਤ ਕੀ ਆ ਉਹ ਤੁਸੀਂ ਮੇਰੇ ਤੋਂ ਵੱਧ মিডিਆ ਵਾਲੇ ਜਾਣਦੇ ਆ ਕਿ ਅਪਰੂਵਰ ਬਣਾ ਕੇ ਬੇਲ ਦਿਵਾਉਣੀ ਫਿਰ ਤਿੰਨ ਕੇਸ ਸੇਮ ਥਾਣੇ ਦੇ ਹੁਣੇ ਤੇ ਫਿਰ ਇੱਕ ਦੇ ਵਿੱਚੋਂ ਗ੍ਰਫਤਾਰੀ ਪਾ ਕੇ ਉਹਨੂੰ ਰਿਹਾ ਕਰਵਾਉਣਾ ਪੜ ਦੇ ਕੇ ਪਿੱਛੇ ਕੀ ਹੈ ਤੁਸੀਂ ਸਾਰਾ ਜਾਣਦੇ ਆਂ ਦੂਜੀ ਜਿਹੜੀ ਇੱਕ ਕਈ ਦਿਨਾਂ ਦੀ ਇਹ ਡਲ ਚੱਲ ਰਹੀ ਮੈਂ ਚਾਹਦਾ ਨਹੀਂ ਸੀ ਕਿ ਮੈਂ ਕੋਈ ਜਾਤੀ ਤੌਰ ਦੇ ਉੱਤੇ ਕਿਸੇ ਦੇ ਚੱਕੜ ਸਿੱਟਾਂ ਮੈਂ ਅੱਜ ਤੱਕ ਪੋਲਿਟੀਕਲ ਬੰਦੇ ਤਾਂ ਦੇਖੇ ਆ ਕਿ ਆਪਾਂ ਨੂੰ ਆਪਾਂ ਪ੍ਰੈਸ ਨੂੰ ਸਟੇਟਮੈਂਟ ਰਿਲੀਜ਼ ਕਰਦੇ ਆ ਜਾਂ ਆਪਾਂ ਸੋਸ਼ਲ ਮੀਡੀਆ ਤੇ ਜਾਂਦੇ ਆ ਪਰ ਕੁਝ ਦਿਨਾਂ ਦਾ ਸਾਡਾ ਇੱਕ ਭਰਾ ਜਿਹੜਾ ਪਹਿਲਾਂ ਪੁਲਿਸ ਚ ਰਿਹਾ ਉਹ بار-बार ਇੱਕੋ ਹੀ ਗੱਲ ਰਿਪੀਟ ਕਰ ਰਿਹਾ ਕਿ 2019 ਦੇ ਵਿੱਚ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਿਹੜੀ ਸੀਬੀਆਈ ਦੀ ਕਲੋਜ਼ਰ ਰਿਪੋਰਟ ਸੀ ਉਹਨੂੰ ਸਪੋਰਟ ਕੀਤੀ ਆ ਤੇ ਉਹਦੇ ਲਈ ਐਫੀਡੇਵਿਟ ਦਿੱਤਾ ਪਹਿਲਾਂ ਤਾਂ ਮੈਂ ਤੁਹਾਨੂੰ ਆਖੀ ਨਾ ਇਹ ਮਤਾ ਸਾਡਾ ਇਹ ਹੈਗਾ 17/7 2019 ਦਾ ਮਤਾ ਆ ਇਹ 2019 ਦਾ ਮਤਾ ਕੀ ਆ ਦੇ ਮਤਾਇਆ ਸ਼ੌਮਣੇ ਗੁਰਦਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਅੱਜ ਦੀ ਇਕੱਤਰਤਾ ਪਿਛਲੇ ਸਮੇਂ ਵਿੱਚ ਬਖਬਾਰ ਥਾਵਾਂ ਤੇ ਸ਼੍ਰੀ ਗੁਰਗੰਨ ਸਾਹਿਬ ਵਿਆਗੀਆਂ ਬਾਪਰੀਆਂ ਘਟਨਾਵਾਂ ਦੇ ਕੇਸ ਜੋ ਕਿ ਸਰਕਾਰ ਵੱਲੋਂ ਸੇਵੀਆ ਨੂੰ ਦੋਸ਼ੀਆਂ ਦੇ ਨਿਸ਼ਾਨਦੇ ਹੀ ਕਰ ਲਈ ਦਿੱਤੇ ਗਏ ਸਨ ਸੇਵੀਆ ਬਨੋਂ ਦੋਸ਼ੀਆਂ ਦੀ ਸਨਾਖ ਕਰਕੇ ਸਜ਼ਾਵਾ ਦੇਣ ਦੀ ਬਜਾਏ ਇਸ ਕੇਸ ਦੀ ਕਲੋਜ਼ਰ ਰਿਪੋਰਟ ਦਾਖਲ ਕਰਨਾ ਬਹੁਤ ਹੀ ਮੰਦ ਭਾਗਾ ਤੇ ਦੁਖਦਾਈ ਹੈ ਜਿਸ ਨਾਲ ਸਿੱਖ ਹੀਰਦਿਆਂ ਨੂੰ ਠੇਸ ਪਹੁੰਚੀ ਹੈ ਅੱਜ ਦੀ ਇਕਤਰਤਾ ক্লোజర్ রিপোর্ট দাখিল ਕਰਨ ਦੇ ਮਾਮਲੇ ਦੀ ਨਕੇਦੀ ਕਰਦੀ ਤੇ ਨਾਲ ਪ੍ਰਵਾਨ ਕੀ ਹੋਇਆ ਕਿ ক্লোజర్ ਰਿਪੋਰਟ ਨੂੰ ਰੱਦ ਕਰਵਾਉਣ ਲਈ ਫੌਜਦਾਰੀ ਮਾਹਰ ਵਕੀਲਾਂ ਦਾ ਪੈਨਲ ਪੈਨਲ ਦੇ ਵਕੀਲਾਂ ਦੀ ਵੀ ਸਾਥ ਨਿਰਧਾਰਤ ਕਰਨ ਦਾ ਜਿਹੜਾ ਹੈ ਉਹ ਹਲਾਇਤ ਕੀਤੀ ਜਾ। ਇਹ ਮਤਾ ਹੋਇਆ ਸਾਡਾ ਵੀ 177200 ਨੂੰ ਮਤਾ ਨੰਬਰ 552 550 15 ਸੌਰੀ ਇਹ ਤੋਂ ਬਾਅਦ ਆ ਜਿਹੜੀ ਉਹਨੇ ਕਲੋਜ਼ਰ ਰਿਪੋਰਟ ਦਿੱਤੀ 1738 ਦੇ ਵਿੱਚ ਇਹ सीबीआई ਦੀ ਕੋਰਟ ਦੇ ਵਿੱਚ सीबीआई ਨੇ ਮੂਵ ਕੀਤੀ ਆ ਕਾਪੀਆਂ ਮੇਰੇ ਕੋਲ ਲੈ ਲੇਵੇਂ ਸਾਡੀ ਫਾਈਲ ਕਾਪੀਆਂ ਲੈ ਆਇਆ ਕੋਰਟ ਦੇ ਵਿੱਚੋਂ ਕਢਵਾ ਕੇ ਇਹ 4/9/19 ਦੇ ਵਿੱਚ ਅਸੀਂ ਦਿੱਤੀ ਆ 1738 ਦੀ ਜਿਹੜੀ ਰਿਪੋਰਟ ਆ ਇਹਨਾਂ ਨੇ ਦਿੱਤੀ ਉਹਦੇ ਅਸੀਂ ਰਿਪਲਾਈ ਫਾਈਲ ਕੀਤਾ ਉਹ ਰਿਪਲਾਈ ਦੇ ਵਿੱਚ ਤੁਸੀਂ ਕਲੀਅਰ ਬਣਾਉਣਾ ਹੋਊਗਾ ਵੀ ਸਾਡਾ ਸਟੈਂਡ ਕੀ ਆ ਅਖੀਰ ਦੇ ਵਿੱਚ ਜਿਹੜੀ ਜਿਹਦੇ ਵਿੱਚ ਪ੍ਰੇਅਰ ਆ ਕਿਉਂਕਿ ਬਾਕੀ ਫਾਰਮ ਜਿਹੜੇ ਦੇਨੇ ਹੁੰਦੇ ਜਵਾਬ ਤਾਂ ਦੇਨੇ ਹੁੰਦੇ ਆ ਜਿਹੜੀ ਦੇਰ ਫੋਰ ਰਿਸਪੈਕਟਫੁਲੀ ਪ੍ਰੇਅਰ ਥੈਟ ਦਾ ਪ੍ਰੈਜ਼ੈਂਟ ਐਪਲੀਕੇਸ਼ਨ ਮੇ ਕਾਈਂਡਲੀ ਬੀ ਡਿਪਲੇਡ ਐਟ ਪਰ ਲਾਅ ਐਂਡ ਦਾ ਅਲੈਜਡ ਕੰਬਾਈਨਡ ਕਲੋਜ਼ਰ ਰਿਪੋਰਟ ਫਾਈਲ ਬਿਫੋਰ ਦਾ ਆਨਰੇਬਲ ਕੋਰਟ ਔਨ 4/7/19 ਮੇ ਕਾਈਂਡਲੀ ਬੀ ਅਗੇਨ ਸੈਂਟ ਬੈਕ ਟੂ ਦਾ ਸੀਬੀਆਈ ਬਿਕਾਜ਼ ਅ ਫਰਦਰ ਇਨਵੈਸਟੀਗੇਸ਼ਨ ਇਸ ਅਲਾਉਡ ਦੈਨ ਦਾ ਲੈਟਰ ਫਾਰ ਦਾ ਰੈਫਰਡ ਇਨਾ ਨੰਬਰ ਇਨਵੈਸਟੀਗੇਸ਼ਨ ਬਿੱਲ ਵੀ ਟੱਚਿੰਗ ਦਾ ਐਂਟਾਇਰ ਆਰਲੀਅਰ ਆਰਲੀਅਰ ਇਨਵੈਸਟੀਗੇਸ਼ਨ ਸ਼ੋ ਦਾ ਕੰਬਾਈਨਡ ਕਲੋਜ਼ਰ ਰਿਪੋਰਟ ਕੈਨ ਨਾਟ ਬੀ ਕੈਪਟ ਇਨ ਅ ਵਾਂਜਸ ਇਨ ਥਿਸ ਕੋਰਟ ਐਂਡ ਇਟ ਇਜ਼ ਡੀਮਡ ਟੂ ਬੀ ਰਿਟਰਨ ਟੂ ਦਾ ਸੀਬੀਆਈ ਐਜ ਦਾ ਕੰਪਲੇਨੈਂਟ ਕਲਵਿੰਦਰ ਸਿੰਘ ਹੈਜ ਆਲਰੇਡੀ ਮੇਡ ਅ ਸਟਰੋਂਗ ਆਬਜੈਕਸ਼ਨ ਐਂਡ ਹੈ ਕਮ ਇਨ ਡਿਸਐਗਰੀਮੈਂਟ ਕਾ ਦਾ ਕਲੋਜ਼ਰ ਰਿਪੋਰਟ ਇਹ ਜਿਹੜੀ ਉਹ ਹੈਗੀ ਆ ਇਹਨਾਂ ਨੇ ਕੀਤਾ ਕੀ ਸੀ ਇਹ ਜਿਲੇ ਇਹਨਾਂ ਨੇ ਆ ਐਪਲੀਕੇਸ਼ਨ ਪੇ ਨਹੀਂ ਵੀ ਮੂਵ ਕੀਤੀ ਸੀ ਵੀ ਆਈ ਨਹੀਂ ਕਿ ਸਾਡੀ ਜਿਹੜੀ 738 ਦੀ ਰਿਪੋਰਟ ਆ ਇਟ ਸ਼ੁਡ ਬੀ ਕੈਪਟ ਇਨ ਅਵਾਇੈਂਸ ਕਿ ਸਾਨੂੰ ਫਾਰਦਰ ਦਿੱਤੀ ਜਾਵੇ ਪਰ ਇਹਨੂੰ ਅਜ ਦੀ ਐਜ ਇਟ ਇਸ ਪੈਂਡਿੰਗ ਰੱਖ ਲਿਆ ਜਾਵੇ ਫਿਰ ਅਸੀਂ ਇਸ ਕੋਰਟ ਦੇ ਵਿੱਚ ਅਸੀਂ 5 11 ਸੌਰੀ 6 11 19 ਨੂੰ ਆਹ ਸਰਟੀਫਾਈਡ ਕਾਪੀ ਆ ਇਹ ਸੀ ਆਬਜੈਕਸ਼ਨ ਪੋਜੀਸ਼ਨ ਦਿੱਤੀ ਆ ਉਸੇ ਕੋਰਟ ਦੇ ਵਿੱਚ ਕਿ ਜਿਹੜੀ ਇਹ ਰਿਪੋਰਟ ਭੇਜੀ ਆ ਇਹਨਾਂ ਨੇ ਕਲੋਜ਼ਰ ਰਿਪੋਰਟ ਇਹ ਸਰਾਸਰ ਗਲਤ ਆ ਤੇ ਇਹ ਤੇ ਮੈਨੂੰ ਬਹੁਤ ਵੱਡਾ ਇਤਰਾਜ਼ ਆ ਕਿਉਂਕਿ ਜੇਲੇ ਕਲੋਜ਼ਰ ਰਿਪੋਰਟ ਜਾਂਦੀ ਆ ਜਾਂ ਕੋਈ ਕਈ ਵਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਆਪਾਂ ਕੋਰਟਾਂ ਦੇ ਵਿੱਚ ਕੋ ਕੇਸ ਖਤਮ ਕਰਨ ਲਈ ਇੱਕ ਤਾਂ ਰਿਕੁਐਸਟਿੰਗ ਹੁੰਦੀ ਐ ਦੂਜੀਆਂ ਕੋਰਟਾਂ ਚ ਚੱਲ ਜਾਂਦੇ ਐ ਉਹਦੇ ਵਿੱਚ ਫਿਰ ਮਦਈ ਦੀ ਸਹਿਮਤੀ ਲਈ ਜਾਂਦੀ ਆ ਕਿ ਤੂੰ ਇਸ ਰਿਪੋਰਟ ਨਾਲ ਸਹਿਮਤ ਹੈਂ ਇਹ ਅਸੀਂ ਕਲੋਜ਼ਰ ਰਿਪੋਰਟ ਦੇ ਆਬਜੈਕਸ਼ਨ ਦਿੱਤੇ ਆ ਅਸੀਂ ਬਿਲਕੁਲ ਸਹਿਮਤ ਨਹੀਂ ਕਲੋਜ਼ਰ ਰਿਪੋਰਟ ਜਿਹੜੀ ਆ ਇਹ ਖਤਮ ਕੀਤੀ ਜਾਵੇ ਅਸੀਂ ਬਿਲਕੁਲ ਸਹਿਮਤ ਨਹੀਂ ਔਰ ਇਹਦੇ ਵਿੱਚ ਅਸੀਂ ਆ ਨਾਲ ਇੱਕ ਐਫੀਡੇਵਟ ਆ 5951119 ਦਾ ਇੱਕ ਕੁਲਵਿੰਦਰ ਸਿੰਘ ਦਾ ਐਫੀਡੇਵਟ ਆ ਇਹ ਐਫੀਡੇਵਟ ਤੁਸੀਂ ਦੇਖੋਗੇ ਇਹਦੇ ਵਿੱਚ ਸਾਰੇ ਦਾ ਸਾਰਾ ਉਹੋ ਹੀ ਡਿਸਕਸ ਕੀਤਾ ਗਿਆ ਜਿਹੜਾ ਐਜ ਇਟੀਜ ਕਿ ਇਹ ਜਿਹੜੀ ਕਲੋਜ਼ਰ ਰਿਪੋਰਟ ਆ ਮੈਂ ਇਹਦੇ ਨਾਲ ਸਹਿਮਤ ਨਹੀਂ ਕਮੇਟੀ ਨੇ ਆ ਸਾਰੀਆਂ ਮੈਂ ਕਾਪੀਆਂ ਸਰਟੀਫਾਈਡ ਉੱਥੋਂ ਲੈ ਕੇ ਆਇਆ ਤਾਂ ਕਿ ਤੁਹਾਡੇ ਰੂਪ ਰੂਪ ਹੀ ਹੋ ਜAVE ਸਾਰੀ ਗੱਲ ਕਈ ਵਾਰੀ ਮਿਸ ਇੰਟਰਪ੍ਰੀਟੇਸ਼ਨ ਇੰਨੀ ਕਰ ਦਿੱਤੀ ਜਾਂਦੀ ਆ ਕਿ ਹਰ ਇੱਕ ਪੱਖ ਤੇ ਮੈਨੂੰ ਸਮਝ ਨਹੀਂ ਲੱਗਦੀ ਭਈ ਜੇ ਇੱਕ ਬੰਦਾ ਰਿਟਾਇਰ ਹੋ ਚੁੱਕਾ ਕਿਹੜੀ ਆਪਾਂ ਬੱਲੇ ਬੱਲੇ ਨੂੰ ਪਾਈ ਠੀਕ ਆ ਤੁਸੀਂ ਐਸਆਈਟੀ ਦੇ ਦੌਰ ਦੇ ਉੱਤੇ ਆਪਣੇ ਇਨਵੈਸਟੀਗੇਸ਼ਨ ਕੀਤੀ ਜੀ ਆਇਆਂ ਨੂੰ ਪਰ ਐਟ ði ਸਟੇਜ ਐਵੇਂ ਜਿਹੜੀਆਂ ਇਹ ਗੱਲਾਂ ਕਰਨੀਆਂ ਤੇ ਖਾਸ ਕਰਕੇ ਸ਼੍ਰੋਣੀ ਕਮੇਟੀ ਨੂੰ ਟਾਰਗੇਟ ਕਰਨਾ ਮੈਂ ਸਮਝਦਾ ਇਹ ਬਹੁਤ ਮੰਦ ਭਾਗਾ ਆ ਇਹਦੇ ਪਿੱਛੇ ਆਬਜੈਕਟ ਕੀ ਹੈ ਤਾਂ ਹੁਣ ਉਹ ਹੀ ਦੱਸ ਸਕਦੇ ਆ ਪਰ ਮੈਂ ਜਿਹੜਾ ਆਪਣਾ ਬਾਰਸ਼ਣ ਦੇ ਦਿੱਤਾ ਮੈਂ ਬਿਦ ਫੈਕਟਸ ਦਤਾ ਹੈ ਸੋ ਥੈਟ ਇਹ ਕਲੀਅਰ ਹੋ ਜਾਏ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਆ ਮਤਾ 17 7 19 ਦਾ ਅੱਜ ਤੋਂ ਲਗਭਗ ਸਾਢੇ 3 ਸਾਲ ਪਹਿਲਾਂ ਦਾ ਇਹ ਐਗਜ਼ੀਕਟਿਵ ਦੇ ਵਿੱਚ ਅਸੀਂ ਉਦੋਂ ਡਾਇਰੈਕਸ਼ਨ ਦਿੱਤੀ ਸੀ ਉਦੋਂ ਮੈਂ ਜਨਰਲ ਸਕੱਤਰ ਸੀ ਕਿ ਇਹ ਜਿਹੜਾ ਆ ਇਹ ਕੇਸ ਅਸੀਂ ਫਾਈਲ ਨਹੀਂ ਹੋਣ ਦਾ ਆਪਣਾ ਇਹ ਕਲੋਜ਼ਰ ਰਿਪੋਰਟ ਜਿਹੜੀ ਆ ਉਹਦੇ ਨਾਲ ਸਹਿਮਤ ਨਹੀਂ ਫਿਰ ਅਸੀਂ ਪ੍ਰੋਪਰ ਕੋਰਟਾਂ 'ਚ ਮੂਵ ਹੋਏ ਆ ਸੋ ਮੇਰਾ ਗੈਰ ਤੋਂ ਭਾਵ ਕਿ ਰੋਜ਼ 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 ਇਹ ਆਪਾਂ ਨਵੀਂ ਤੋਂ ਨਵੀਂ ਗੱਲ ਕੱਢਣੀ ਮੈਂ ਚਾਹਦਾ ਨਹੀਂ ਸੀ ਕਿ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਮਸਲਾ ਪਿਆ ਉਹਨਾਂ ਚਿਰ ਕਿਸੇ ਪੱਖ ਦੀ ਗੱਲ ਨਾ ਕਰਾਂ ਪਰ ਕਿਉਂਕਿ ਪੱਖ ਨਾਲ ਨਹੀਂ ਸੰਬੰਧਿਤ ਇਹ ਗਵਰਨਮੈਂਟ ਦੇ ਨਾਲ ਸੰਬੰਧਿਤ ਆ ਸਰਕਾਰ ਦੇ ਨਾਲ ਸੰਬੰਧਿਤ ਆ ਆਲਰੇਡੀ ਕੇਸ ਚੱਲ ਰਹੇ ਆ ਉੱਥੇ ਸੋ ਭਗਵਾਨ ਜੀ ਨੂੰ ਹੁਣ ਅਸੀਂ ਆ ਜੇ ਮੇਰੀ ਸੁਣਨਗੇ ਵੀ ਤਾਂ ਵੀ ਸਾਨੂੰ ਟਾਈਮ ਦੇ ਦੇਣ ਤੇ ਨਹੀਂ ਤਾਂ ਅਸੀਂ ਟਾਈਮ ਤਾਂ ਆਨਲਾਈਨ ਵੀ ਅਪਲਾਈ ਕਰਾਂਗੇ ਚਿੱਠੀ ਵੀ ਭੇਜਾਂਗੇ ਇੱਕ ਲੈ ਕੇ ਡੈਪੂਟੇਸ਼ਨ ਵੀ ਜਾਵਾਂਗੇ ਸ਼ੋਮਨੀ ਕਮੇਟੀ ਦਾ ਕਿ ਸਾਨੂੰ ਆਹ ਦੱਸਿਆ ਜਾਵੇ ਕਿ ਆਹ ਜਿਹੜੀਆਂ 2-3 ਗੱਲਾਂ ਜੱਗੋਂ ਤੇਰਵੀਆਂ ਹੋਈਆਂ ਇਹਦੇ ਪਿੱਛੇ ਕਿਹੜਾ ਡੀਪੀਰ ਮੋਟਿਵ ਆ ਕਿਹੜੀ ਐਡੀ ਵੱਡੀ ਤੁਹਾਡੀ ਜਿਹੜੀ ਕੋਈ ਮਜਬੂਰੀ ਆ ਕਿ ਤੁਸੀਂ ਉਹਨੂੰ ਸਾਦ ਨੂੰ ਨਾਂ ਉਹਦੇ ਵਿੱਚ ਉਹਦੇ ਦੇ ਰਹੇ ਸੈਂਕਸ਼ਨ ਦੇ ਰਹੇ ਨਾ ਉਹਦੇ ਵਿੱਚ ਤੁਸੀਂ ਦੂਜੀ ਐਪਲੀਕੇਸ਼ਨ ਮੂਵ ਕਰ ਰਹੇ ਆ ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਸ਼ਟ ਵੀ ਦਿੱਤਾ ਮੈਂ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਨਾ ਤੇ ਮੈਂ ਇਹ ਵੀ ਕਹਿਣਾ ਚਾਹਣਾ ਕਿ ਸਮਾਜ ਲਈ ਮਿਲਿਆ ਆਸੀਂ ਜਾਵਾਂਗੇ ਤਾਂ ਆਪਣੇ ਤੌਰ ਦੇ ਉੱਤੇ ਵੀ ਤੇ ਜੇ ਇਦਾਂ ਵੀ ਸਾਨੂੰ ਸਮਾਂ ਦੇ ਦੇਣ ਫਿਰ ਵੀ ਜਾ ਕੇ ਉੱਥੇ ਉਹਨਾਂ ਦੇ ਕੋਲ ਐਜਿਟ ਜੀ ਆਪਣਾ ਡੈਪੂਟੇਸ਼ਨ ਸਾਰੇ ਜਿੰਨੇ ਵੀ ਆ ਸਾਡੀਆਂ ਗੱਲਾਂ ਉਹ ਉੱਥੇ ਜਾ ਕੇ ਉਹਨਾਂ ਕੋਲ ਮੋਹ ਮੋਹ ਵੀ ਜੜੀਆਂ ਮੰਨ ਕਰਾਂਗੇ ਕਾਦੀ ਟੈਕਨੀਕਲੀ ਜਿਹੜੇ ਕੋਰਟ ਦੇ ਵਿੱਚ ਨਹੀਂ ਹੋ ਰਿਹਾ ਕੋਰਟ ਨੇ ਬਣਾਉਣਾ ਜਾਂ ਸਰਕਾਰ ਨੇ ਬਣਾਉਣਾ ਕਹਿਣੋ ਜੀ ਜਿਹਨੂੰ ਪ੍ਰਦੀਪ ਪਲੇਅਰ ਤੁਸੀਂ ਕਹਿੰਦੇ ਹੋ ਮੂਰ ਬਣਾ ਲਿਆ ਹਾਂ ਕਿ ਕਾਨੂੰਨੀ ਕਿਉਂਕਿ ਤੁਸੀਂ ਕਾਨੂੰਨੀ ਪਾ ਇਹ ਕੋਰਟ ਨਹੀਂ ਬਣਾਉਂਦੀ ਇਹ ਪ੍ਰੋਸੀਕਿਊਸ਼ਨ ਬਣਾਉਂਦੀ ਆ ਕਿਉਂਕਿ ਪ੍ਰੋਸੀਕਿਊਸ਼ਨ ਤੁਹਾਨੂੰ ਚੇਤਾ ਹੁਣਾ ਇੱਕ ਮਦਈ ਹੁੰਦਾ ਇੱਕ ਉਹਦੇ ਗਵਾਹ ਹੁੰਦੇ ਆ ਇਹ ਜਿਹੜਾ ਮਲਜਮ ਆ ਮਲਜਮਾਂ ਦੇ ਵਿੱਚੋਂ ਇੱਕ ਬੰਦਾ ਪ੍ਰੂਵਰ ਬਣ ਜਾਂਦਾ ਕਿ ਹਾਂ ਮੈਂ ਵੀ ਇਸ ਵਿੱਚ ਸਹਿਮਤ ਆ ਇਹ ਹੋਣਦਾ ਨਹੀਂ ਕਨਫੈਸ਼ਨਲ ਸਟੇਟਮੈਂਟ ਇਹਦੀ ਹੁੰਦੀ ਆ 164 ਦੀ ਸਟੇਟਮੈਂਟ ਤਾਂ ਕਰਵਾ ਲੈਂਦੇ ਆ ਕੋਟਾਂ ਇਸ ਕਰਕੇ ਕਰ ਲੈਂਦੀਆਂ ਵੀ ਇਹ ਆਪਣੇ ਇੱਕ ਖੇਤਾ ਆਪਣੇ ਹੱਥ ਨਾਲ ਹੀ ਹਿੰਦੀ ਚ ਲਿਖ ਕੇ ਦਿੰਦੀ ਆ so that ਕੱਲ ਨੂੰ ਇੱਕ ਸਬੂਤ ਬਣ ਜਾ ਕਈ ਵਾਰੀ ਮੁਕਰ ਵੀ ਜਾਂਦੇ ਆ ਤੇ ਅੱਜ ਤੱਕ ਦਾ ਮੇਰਾ ਬਿਆਰਬਾ 164 ਵਾਲਾ ਜਿਹੜਾ ਨਾਮ ਵੀ 164 ਦੀ ਕੀਤੀ ਹੋਵੇ ਉਦਾਂ ਐਪਰੂਵਰ ਬਣ ਗਏ ਉਹਦਾ ਕਿਉਂਕਿ 164 ਦੀ ਸਟੇਟਮੈਂਟ ਵੀ ਲਿਖੀ ਜਾਂਦੀ ਆ ਤੇ ਉਹਨੂੰ ਛੱਡਦੇ ਨਹੀਂ ਤੇ ਦਿਨ ਕਿ ਉਹਦੀ ਬਨੇਰ ਗਵਾਹੀ ਨਹੀਂ ਹੁੰਦੀ ਤੋ ਇਹ ਹੋਈਦਾ ਦੇ ਪਿੱਛੇ ਕਿਹੜੀ ਘਟਨਾ ਹੈ ਉਹ ਤਾਂ ਅਸੀਂ ਪੁੱਛਣਾ ਚਾਹੁੰਦੇ ਆ। ਕਾਹਦੀ ਲਗਨ ਮਾਮਲਿਆਂ ਦੇ ਵਿੱਚ ਕੋਈ ਵੀ ਸਰਕਾਰੀ ਹਿਸਾਬ ਦੇ ਕੇ ਰਾਜੀ ਨਹੀਂ। ਇੱਕ ਉਹ ਪਾਸੇ ਤਾਂ ਭਗਵੰਦ ਮਾਨ ਹੋਣੀ ਆ ਰਾਮ ਰੀਵ ਦੇ ਗੁਫਤਾਰੀ ਨੂੰ ਛੱਡ ਦੇਣੇ। ਦੂਜੇ ਪਾਸੇ ਅਮਰਤਪਾਲ ਨੇ ਜਿੱਤ ਗਿਆ। ਉਹਨੂੰ ਛੱਡ ਕੇ ਰਾਜੀ ਨਹੀਂ ਐਨਐਸਐ ਵੀਧਾਨਦੇ ਨੇ। ਉਹਦੀ ਵੀ ਗੱਲ ਕੀਤੀ ਜਾਏਗੀ ਕਿ ਸੱਖਾਂ ਹਿਸਾਬ ਦਿੱਤਾ ਜਾਵੇ। ਰਿਪੋਰਟ ਚਲਾਈ ਜਾਵੇ ਸਾਰੇ ਪਾਸੇ। ਦੇਖੋ ਜ਼ਿਲ੍ਹੇ ਜਾਵਾਂਗੇ ਉੱਥੇ। ਫੇ ਸਾਰੀਆਂ ਗੱਲਾਂ ਕਰਾਂਗੇ ਨਾ। ਕਿ ਜੇ ਝੂਠੇ ਸਾਥ ਦੇ ਮੋਦੀ ਦੇ ਉੱਤੇ ਪਹਿਲਾਂ ਕਾਂਗਰਸ ਇਨਾਂ ਚ ਲੰਬਾ 5 ਸਾਲ ਆਪਣਾ ਖਿੱਚਮ ਖਿੱਚ ਕਰ ਗਈ ਹੁਣ ਤਿੰਨ ਢਾਈ ਸਾਲ ਇਹਨਾਂ ਦੇ ਪੂਰੇ ਹੋ ਗਏ ਆ ਤੇ ਹੁਣ ਇਹ ਖਿੱਚਮ ਖਿੱਚ ਕਰੀ ਜਾਂਦੇ ਆ ਇਹ ਇਹੋ ਦਾ ਪੁੱਛਣਾ ਪਏ ਤੇ ਪਿੱਛੇ ਦੱਸੋ ਕੀ ਗੱਲ ਯਾਰ ਬਾਕੀ ਜਿਲੇ ਸਮਾਂ ਬਹਿ ਗਿਆ ਸਾਰਿਆਂ ਉਸੇ ਡਿਟੇਲ ਦੇ ਵਿੱਚ ਬੈਠ ਕੇ ਗੱਲਾਂ ਕਰਦੇ ਆ ਸਾਜੀ ਤੁਸੀਂ ਕੀ ਡੂੰਗੀ ਸਾਜੀ ਤੇ ਕੀ ਲੱਗਦਾ ਤੇ ਪਿੱਛੇ ਕੌਣ ਹੈ ਪ੍ਰਦੀਪ ਗਾਇਰ ਮੰਤਰੀ ਕਰਦਾ ਇਹਦੇ ਪਿੱਛੇ ਸਿੱਧੀ ਪੰਜਾਬ ਸਰਕਾਰ ਆ ਕਿਉਂ ਪੰਜਾਬ ਸਰਕਾਰ ਇਹਦਾ ਦੀਦਾ ਹੀ ਆ ਮੈਂ ਦੋ ਦਿਨ ਗੱਲਾਂ ਜਿਹੜੇ ਤੁਹਾਡੇ ਨੋਕਤੇ ਸਾਹਮਣੇ ਰੱਖੇ ਆ ਉਹ ਨੋਕਿਆਂ ਨੂੰ ਤੇ ਫੇਰ ਐ ਜਿਵੇਂ ਆਇਨਾ ਦਿਨਾਂ ਦੇ ਵਿੱਚ ਉਹਨੂੰ ਇੱਕ ਪੇਸ਼ ਕੀਤਾ ਜਾਣਾ ਮੈਂ ਦੇਖੋ ਇੱਕ ਹੋਰ ਤੁਹਾਡੇ ਤੁਸੀਂ ਹੁਣ ਮੈਨੂੰ ਸਵਾਲ ਕੀਤਾ ਇੱਕ ਬੰਦਾ ਜਿਹੜਾ ਜਿਹਨੇ ਗੁਰੂ ਮਹਾਰਾਜ ਦਾ ਆਂਗ-ਆਂਗ ਗਲੀਆਂ 'ਚ ਖਲਾ ਰਿਆ ਉਸ ਕੇਸ ਦਾ ਇਹ ਦੋਚੀ ਆ ਤੇ ਫੇਰ ਉਹਦਾ ਆਪ ਹੀ ਆਪਾਂ ਅੱਜ ਸਹਾਰਾ ਲੈ ਰਹੇ ਆ ਪਹਿਲਾਂ ਆਪਾਂ ਐਲੀਗੇਸ਼ਨ ਲਾਉਨੇ ਫੇ ਝੂਠੇ ਸਾਥ ਦਾ ਫਲਾਨਾ ਉਹਦਾ ਚੇਲਾ ਹੋਵੇ ਫਿਰ ਗੁਰੂ ਮਹਾਰਾਜ ਦੀ 80 ਬੱਦੀ ਬਿਆਦਬੀ ਕਰਤੀ ਜਾਵੇ ਇਹ ਹੋਰ ਵੀ ਸੱਚ ਬੋਲਦਾ ਜਿਹੜੇ ਆਪਾਂ ਸਹਾਰਾ ਲੈ ਰਹੇ ਕੀ ਕਿਉਂਕਿ ਮੈਂ ਅਕਾਲ ਤਖਤ ਕਰਕੇ ਚੁੱਪ ਬੈਠਾ ਮੈਂ ਨਹੀਂ ਕੁਝ ਮੇਰੀ ਲਿਮਿਟੇਸ਼ਨ ਹੈ ਮੇਰਾ ਆਪ ਦਾ ਸੁਭਾਅ ਹੀ ਆ ਮੈਂ ਨਹੀਂ ਚਾਹੁੰਦਾ ਬੇਕੂ ਗੱਲ ਕੀਤਾ ਜਵੇਂ ਜਿੰਨਾ ਚਿਰ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਨਹੀਂ ਆਉਂਦਾ ਪਰ ਸਮਝਦਾ ਹੁੰਦੀ ਆ ਨਾ ਕਿ ਐਡਾ ਬੰਦਾ ਕਹਿੰਦੇ ਹੁੰਦੇ ਬਦਨਾਮ ਨੂੰ ਬਦਨਾਮ ਬੁਰਾ ਕਿ ਜਿਹੜਾ ਬੰਦਾ ਬਿਆਦਬੀਆਂ ਦੇ ਮਹਾਰਾਜ ਦੇ ਅੰਗ-ਅੰਗ ਖਲਾਰਨ ਵਾਲੇ ਕੇਸਾਂ ਦੇ ਵਿੱਚ ਲੜਿੰਦਾ ਲੜਿੰਦਾ ਨਹੀਂ ਗ੍ਰਫਤਾਰੀ ਵੀ ਹੋ ਗਈ ਤੇ ਅੱਜ ਉਹਨੂੰ ਇੱਕ ਹੀਰੋ ਬਣਾ ਕੇ ਬੜੇ-ਬੜੇ ਪੱਦਰ ਦੇ ਉੱਤੇ ਪੇਸ਼ ਕੀਤਾ ਜਾ ਰਿਹਾ ਇਹ ਪਰਦੇ ਕੇ ਪਿੱਛੇ ਕੀ ਹੈ ਤੁਸੀਂ ਮੇਰੇ ਤੋਂ ਬਿਹਤਰ ਸਮਝਦੇ ਹੋ ਗੁਰਪਤਾ ਬੇਦਮੀਆਂ ਹੋ ਜਾਂਦੇ ਮਲਟੀਪਲੇਅਰ ਦੇ ਬੰਦਾਂ ਦੇ ਹਥਿਆਰ ਤੇ ਸੁਖਵੀਰ ਬਾਦਲ ਨੂੰ ਸਪਸ਼ਟੀਕਰਨ ਮੰਗਿਆ ਗਿਆ ਦੇਖੋ ਮੇਰੀ ਗੱਲ ਸੁਣੋ ਜੇ ਮੈਂ ਹੁਣ ਇਹ ਗੱਲ ਤੇ ਚੱਲੂਗਾ ਉਹ ਠੀਕ ਹੈ ਬਈ ਹੋ ਸਕਦਾ ਉਹ ਹੋਵੇ ਜਿਹੜਾ ਬੰਦਾ ਕੋਈ ਪੰਥ ਚੋਂ ਛੇਕਿਆ ਆ ਉਹਦੇ ਨਾਲ ਜੇ ਕੋਈ ਮੇਲਗੇ ਰੱਖਦਾ ਆ ਤੇ ਉਹ ਉਹ ਅਕਾਲ ਤੱਕ ਉਹਤੇ ਐਕਸ਼ਨ ਲੈ ਸਕਦਾ 12 ਮੌਜੂਦਾ ਸਮੇਂ ਦੀਆਂ ਵੀ ਘਟਨਾਵਾਂ ਕੁਝ ਹੋਣੀਆਂ ਜਿਨ੍ਹਾਂ ਦੇ ਵਿੱਚ ਬਹੁਤ ਕੁਝ ਹੋ ਗਿਆ ਉਹ ਮੈਂ ਹਾਲੇ ਮੋਹੋਂ ਨੇ ਕਹਿਣੀਆਂ ਆ ਉਹ ਮੈਂ ਬਾਅਦ ਚ ਕਹੂੰਗਾ ਪਰ ਇਹਨਾਂ ਤੋਂ ਹੋਈਆਂ ਨੇ ਪਰ ਇਹਨੂੰ ਪਾ ਕੇ ਸਦਾਈ ਕਰਾ ਦਿੱਤਾ ਜਾਂਦਾ ਹੈ ਤੁਹਾਡੀ ਤੌਰ ਤੇ ਇਹਨੂੰ ਆਕਸੀਡ ਕਰਾ ਦੇ ਦਿੱਤਾ ਇਹਦਾ ਪ੍ਰਦੀਪ ਕਲੀਅਰ ਇਹੋ ਜਿਹਾ ਨਹੀਂ ਹੈਗਾ ਪਰ ਫਿਰ ਵੀ ਇਹਨੂੰ ਬਖਿਆ ਜਾ ਰਿਹਾ ਇਹ ਕਿਉਂ ਬਖਿਆ ਜਾ ਰਿਹਾ ਇਹ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਬਿਹਤਰ ਜਾਣਦੇ ਆ ਇਹ ਸਿਰਫ ਇੱਕ ਤੂਲ ਦੇ ਤੌਰ ਤੇ ਵਰਤਿਆ ਜਾ ਰਿਹਾ ਮੇਰਾ ਕੋਈ ਨਾ ਮੇਰਾ ਮੈਂ ਲੀਗਲ ਐਸਪੈਕਟ ਛੇ ਕਾਰਨ ਬੋਲਣ ਦਾ ਆ ਕਿ ਇੱਕ ਬੰਦਾ ਇੱਕ ਥਾਣੇ 'ਚ ਤਿੰਨਾਂ ਕੇਸ ਜੜੇ ਦਾ ਫਿਰ ਕੋਟਾਂ ਦੇ ਵਿੱਚੋਂ ਆ ਪੀਓ ਹੋ ਚੁੱਕਾ ਹੋਵੇ ਤੇ ਫੇਰ ਯਾਰੋ ਬੰਦੇ ਦੀ ਇੱਕ ਥਾਣੇ ਦੇ ਵਿੱਚ ਵੀ ਇੱਕ ਜੀ ਗ੍ਰਿਫਤਾਰੀ ਪੈਂਦੀ ਤੇ ਦੋਹਾਂ ਦੇ ਵਿੱਚ ਗ੍ਰਿਫਤਾਰੀ ਕੋਈ ਨਹੀਂ ਫਿਰ ਕੀ ਹੈ ਇਹਦੇ ਪਿੱਛੇ ਆਪਾਂ ਨੂੰ ਸਮਝ ਆ ਜਾਂਦੀ ਚੰਗੀ ਤਰ੍ਹਾਂ ਕੋਟਾਂ ਦੇ ਫੈਸਲੇ ਆ ਕੋਟਾਂ ਦੇ ਆ ਵਿੱਚ ਪ੍ਰਾਪਰਟੀ ਅਟੈਚ ਆ ਹੋ ਰਿਹਾ ਤੇ ਮੈਂ ਤਾਂ ਆ ਬੈਠੇ ਆਪਣੇ ਸਿਆਲਕਾ ਸਾਹਿਬ ਜੇ ਕੋਈ ਵੀ 40000 ਦਾ ਕਿਸੇ ਨੇ ਠੱਗੀ ਮਾਰਮੀ ਹੋਵੇ ਨਾ ਅੱਜ ਕੱਲ ਏਜੰਟਾਂ ਦੇ ਕੇਸ ਬਹੁਤ ਆਉਂਦੇ ਆ ਤੇ ਉਹ ਫਿਰ ਤੁਸੀਂ ਦੇਖ ਲਓ ਪੇ 2-2 ਦਿਨ ਨੇ 4-4 ਮਹੀਨੇ ਜਮਾਨਤੇ ਨਹੀਂ ਹੁੰਦੀ ਇਹ ਤਾਂ 295 ਇਹਦੇ ਵੱਡੇ ਕੇਸ ਦੇ ਵਿੱਚ ਗਰੰਟਡ ਆ ਕਾਨੂੰਨੀ ਤੌਰ ਤੇ ਵਿਰੋਧ ਕੀਤਾ ਜਾਊਂਗਾ ਅਸੀਂ ਬਿਲਕੁਲ ਅਸੀਂ ਆਪਣੀ ਟੀਮ ਲਾਈ ਆ ਉਹ ਜਿਹੜੀ ਟੀਮ ਆ ਅਸੀਂ ਬਲਾਂਕਨ ਕਰ ਰਹੇ ਆ ਅਸੀਂ ਪਹਿਲਾਂ ਮਹਿਨਾ ਭਗਵਾਨਤ ਮਾਨ ਨੂੰ ਉਹ ਤੋਂ ਬਾਅਦ ਜੇ ਨਾ ਸਾਨੂੰ ਸਮਾਂ ਦੇਣ ਚੰਗੀ ਗੱਲ ਸਮਾਂ ਦੇਣ ਤਾਂ ਵਧੀਆ ਗੱਲ ਆ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਜੇ ਨਹੀਂ ਸਮਾਂ ਦਿੰਦੇ ਸਾਨੂੰ ਫਿਰ ਗਵਰਨਰ ਨੂੰ ਵੀ ਅਪਰੋਚ ਕਰਾਂਗੇ ਉਸ ਤੋਂ ਬਾਅਦ ਫਿਰ ਕੋਟਾਂ ਦਾ ਵੀ ਬੁਹਾ ਬੁਲਾ ਪਰ ਮੈਂ ਸਮਝਦਾ ਪੰਜਾਬ ਦਾ ਮੁੱਖ ਮੰਤਰੀ ਕਿਸੇ ਪਾਰਟੀ ਪਛੇਟਦਾ ਨਹੀਂ ਹੁੰਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਆ ਆ ਸਾਡੇ ਜਿਹੜੀਆਂ ਗੱਲਾਂ ਇਹ ਵੀ ਸਾਡੀਆਂ ਆਵਾਜ਼ ਵਯਾ ਤੇ ਸਰਕਾਰ ਜਿਹੜੀ ਆ ਉਹਦੇ ਕੋਲੋਂ ਚਲੋ ਅਸੀਂ ਤਾਂ ਚੋਣੇ ਹੋਏ ਆ ਲੋਕ ਵੀ ਇਨਸਾਫ਼ ਮੰਗਦੇ ਹੀ ਆ ਨਾ ਤੇ ਆ ਜਿਹੜਾ ਇਹ ਕੀ ਇਹਦੇ ਪਿੱਛੇ ਇਨਸਾਫ਼ ਆ ਇਸ ਕਰਕੇ ਉਹਨਾਂ ਨਾਲ ਬੈਠ ਕੇ ਗੱਲ ਕਰਕੇ ਉਹ ਵੀ ਜਿਹੜੀਆਂ ਗੱਲਾਂ ਹੋਣਗੀਆਂ ਉਹ ਵੀ ਡਿਸਕਸ ਕਰਾਂਗੇ ਦਾਦੀ ਲਖਬਾਰਾ ਪ੍ਰਭਾ ਕੇ ਵੀ ਸਮਾਂ ਨਹੀਂ ਲੈ ਸਕੇ ਤੇ ਕੀ ਸਰਕਾਰਾਂ ਸਭ ਸਮਝਉਂਦੀਆਂ ਨੇ ਤੇ ਆਪਾਂ ਡੀਸੀ ਨੂੰ ਮੈਂ ਜਾਂਦੇ ਹਾਂ ਅਗਲੇ ਪਾਸੇ ਇੱਕ ਤਸਦੀਦਾਂ ਨੂੰ ਲਗ ਪੱਤਰ ਲੈਣ ਭੇਜ ਦਿੰਦਾ ਚਲੋ ਇਹ ਗੱਲਾਂ ਪੁਰਾਣੀਆਂ ਹੋ ਗਈਆਂ ਇਹ ਕੋਈ ਇੱਕ ਸਾਜਿਸ਼ ਆ ਇਹ ਇਹ ਮੇਰੀ ਗੱਲ ਸੁਣੋ ਮੈਂ ਨਤੀਜਾ ਕੇ ਪਾਸੇ ਦੀ ਨਿਕਲ ਮੈਂ ਨਤੀਜਾ ਨਤੀਜਾ ਨਿਕਲੂਗਾ ਨਤੀਜਾ ਇਸ ਕਰਕੇ ਨਹੀਂ ਨਿਕਲਿਆ ਨਤੀਜਾ ਨਾ ਕੱਢਣ ਲਿਆ ਸਾਰਾ ਕੁਝ ਹੋ ਰਿਹਾ ਆ ਜਿੰਨਾ ਕੋਈ ਸਾਰਾ ਕੁਝ ਹੋ ਰਿਹਾ ਨਤੀਜਾ ਕੱਢਣ ਤੇ ਅੱਜ ਕੌਮ ਇੱਕ ਥਾਂ ਇਕੱਠੀ ਹੋ ਜਾਏ ਨਤੀਜਾ ਤਾਂ ਸਵੇਰੇ ਨਿਕਲੇ ਆਉਗਾ ਪਤਾ ਕੀ ਬੀਤੇ ਦਿਨ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਉਹਦੇ ਜਿਹੜੇ ਵਿਭਾਗੀ ਤੌਰ ਤੇ ਹੁਣ ਤੱਕ ਕੀ ਕਾਰਵਾਈ ਹੋਈ ਹੈ ਜੀ ਜੀ ਮੋਟਰਟਾਪੇ ਦੀ ਮੋਟਰਟਾਪੇ ਦੀ ਦੋ ਇਹ ਕੋ ਦੇਖੋ ਇਦਾਂ ਜਿਹੜਾ ਇੱਥੇ ਹੁੰਦਾ ਡਿਪਾਰਟਮੈਂਟ ਡਿਪਾਰਟਮੈਂਟਲ ਵੱਖਰਾ ਹੁੰਦਾ ਉਹ ਬੜੀ ਮੰਦਭਾਗੀ ਘਟਨਾ ਵਾਪਰੀ ਪਹਿਲਾਂ ਦਾ ਵਿਚਾਰਾ ਅਨਪੋਲ ਪੋਨੇ ਦੇ ਵਿੱਚ ਰਗੜਿਆ ਗਿਆ ਤੇ ਦੂਜਾ ਜਿਹੜਾ ਆ ਕਿਉਂਕਿ ਪੁਲਿਸ ਨੇ ਪਰਚਾ ਦਰਜ ਕਰ ਲਿਆ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਹੁਣ ਮੈਂ ਬੋਲੂਗਾ ਇਸ ਦੀ ਸਟੇਜ ਤਾਂ ਚੰਗਾ ਨਹੀਂ ਲੱਗੂਗਾ ਬਾਕੀ ਜਿਹੜੇ ਸਾਡੇ ਮੁਲਾਜ਼ਮ ਆ ਉਹ ਜਿਹੜੇ ਕਿਉਂਕਿ ਇੱਕੋ ਜਿਹੇ ਸਾਡਾ ਵਲਾਦਮੋ ਦੇ ਵਿੱਚੋਂ ਦੋ ਦੋ ਚਲੋ ਚਾਰ ਉਹ ਦੋਏ ਅਸੀਂ ਜਿਹੜੇ ਆ ਸਸਪੈਂਡ ਕਰ ਦੋ। ਪਰ ਇਹ ਸਪੰਸਟ ਕਰਦੇ ਦੇ ਦਾ ਕਾਰਨ ਦੰਦਾ ਜਾ ਕੇ ਕੀ ਕਰਨੇ ਚਾਹੋਗੇ? ਸੁਪੀਰ ਮਾਦਮਾ ਉਹਦਾ ਜਦ ਤੱਕ ਕੀਤਾ ਕਿ ਸਪੰਸਟ ਕਰ। ਤੁਹਾਨੂੰ ਕਿੰਨਾ ਦੇਰ ਲੱਗੂਗਾ? ਇਹਦੇ ਬਾਰੇ ਮੈਂ ਕੁਝ ਨਹੀਂ ਕਿਉਂਕਿ ਕਾਲਤਾਖ ਸਾਹਿਬ ਜਾਣਦੇ ਮੈਂ। ਠੀਕ ਹੈ ਜੀ। ਲਗਾਇਆ ਸੀ ਕੌਂਡ ਇੱਕ ਕੱਲ ਸੀ ਕੀ ਬਸਾ ਤੁਸੀਂ ਅੱਜ ਸਪੰਸਟ ਕਰਨਾ। ਮੈਂ ਮੈਂ ਨਹੀਂ ਨਹੀਂ ਗੱਲ ਸਪਸ਼ਟੀਕਰਨ ਮੰਗਿਆ ਆ ਤੇ ਆਲਾ ਮੈਂ ਜਵਾਬ ਮੰਗ ਰਿਹਾ ਆ ਆ ਦੂਜਾ ਜਿਹੜਾ ਸਾਡੇ ਤੁਸੀਂ ਦਤਾ ਪਈ ਸ਼ੋਮਣੀ ਕਮੇਟੀ ਨੇ ਉਹ ਕਲੋਜ਼ਰ ਰਿਪੋਰਟ ਦੇ ਵਿੱਚ ਉਹਦੀ ਮਦਦ ਕੀਤੀ ਇਹਦਾ ਮੈਂ ਜਵਾਬ ਦਿੱਤਾ ਜੀ ਜੀ ਮੈਂ ਉੱਤੇ ਆ ਮੈਂ ਕੋਈ ਨਹੀਂ ਮੈਂ ਵਾਅਦੇ ਜਾਨੇ ਦੇ ਰਿਹਾ ਪਹਿਲਾਂ ਬਾਅਦ ਆਪਣਾ ਬਾਅਦ ਤੁਸੀਂ ਹਾਂਜੀ ਤੁਸੀਂ ਹਫਤੇ ਬਾਅਦ ਤੁਸੀਂ ਜਵਾਬ ਦੇ ਰਹੇ ਇੱਕ ਹਫਤਾ ਹੋ ਗਿਆ ਪਦੀਪ ਪਲੇ ਨੂੰ ਚੈਨਲਾਂ ਤੇ ਆਉਂਦਿਆਂ ਨੂੰ ਮੈਂ ਤੁਹਾਡੇ ਅੱਗੇ ਇਹ ਬੇਨਤੀ ਕਰਨਾ ਚਾਹ ਰਿਹਾ ਸੀ ਆ ਹੱਥ ਜੋੜ ਕੇ ਇਹ ਬੇਨਤੀ ਹੈ ਦੀ ਪ੍ਰਧਾਨ ਨੂੰ ਸਾਨੂੰ ਕੁਝ ਨਾ ਕੁਝ ਬੁਲਾਰੇ ਜਿਹੜੇ ਸਾਨੂੰ ਜਰੂਰ ਦਿੱਤੇ ਜਾਣ ਚੈਨਲਾਂ ਤੇ ਬਿਠਾਉਣ ਵਾਲੇ ਜਿਹੜੇ ਸਾਡੀ ਸਿੱਖ ਕੌਮ ਦੀ ਗਵਾਹੀ ਕਰਦੇ ਮੈਂ ਇਹ ਤੁਹਾਨੂੰ ਕਹਿ ਰਿਹਾ ਸੀਗਾ ਕਿ ਅਸੀਂ ਇੱਕ ਹਫਤੇ ਬਾਅਦ ਆ ਕੇ ਤੁਸੀਂ ਆਪਣਾ ਜਵਾਬ ਦੇ ਹੀ ਕਰ ਰਹੇ ਹੋ ਕੋਈ ਮੈਂ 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 ਪਾਸ ਨਹੀਂ ਹੋ। ਇਹ ਕੀ ਜੋ ਤੁਸੀਂ ਅੱਜ ਕਰ ਰਹੇ ਹੋ ਕੀ ਇੱਕ ਹਫਤਾ ਪਹਿਲਾਂ ਨਹੀਂ ਸੀ ਜਵਾਬ ਮੈਂ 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 ਤੁਹਾਨੂੰ ਬੁਲਾ ਰਹੇ ਦੇ ਦਿਓ ਗੁਰਚਰਨ ਸਿੰਘ ਗਰੇਵਾਲ ਤੋਂ ਇਲਾਵਾ ਕੋਈ ਬੁਲਾਣਾ ਨਹੀਂ ਹੈਗਾ। ਨਾ ਸਾਡਾ ਕੋਈ ਫੋਨ ਚੁੱਕਦਾ ਜੀ। ਕੋਈ ਨਹੀਂ ਆ ਭਾਵੇਂ ਨਿਊਜ਼ 80 ਨਾਲੇ ਭਾਜੀ ਤੇ ਬੈਠਿਆ ਭਾਵੇਂ ਬੈਠਾ ਭਾਵੇਂ ਹੋਰ ਹੈ ਸਾਨੂੰ ਡਿਬੇਟ ਵਾਸਤੇ ਵੀ ਚਾਹੀਦੇ ਨੇ ਬੁਲਾ ਰਹੇ। ਇਹ ਹੱਥ ਬੰਨ੍ਹ ਕੇ ਬੇਨਤੀ ਹੈ ਸਾਨੂੰ ਸਾਡਾ ਬੁਲਾ ਰਹੇ ਦੇ ਛੱਡੋ। ਜੀ ਸਿੰਘ ਕੌਮ ਪਰ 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 ਮੈਂ ਇੱਕ ਤੁਹਾਡੇ ਹੁਣ ਮੀਰੇ ਕਿਉਂਕਿ ਤੁਸੀਂ ਕੋਈ ਨਹੀਂ ਪਾਤੀ ਆ। ਜੀ ਪ੍ਰੈਸ ਹਮੇਸ਼ਾ ਇੰਪਾਰਸ਼ਲ ਹੁੰਦੀ ਆ। ਅਮੇਸ਼ਾ ਇੰਪਾਰਸ਼ਲ ਹੁੰਦੀ ਆ ਪਰ ਅੱਜ ਤੁਸੀਂ ਗੁੱਸਾ ਨਾ ਕਰਿਓ ਮੇਰੀ ਗੱਲ ਦਾ ਜਿਆਦਾ ਗੁੱਸਾ ਨਾ ਕਰਿਓ ਲੋਕ ਜਾਣਦੇ ਆ ਹਰ ਚੈਨਲ ਤੇ ਕੀ ਹੋ ਰਿਹਾ ਇੰਪਾਰਸ਼ਲਟੀ ਆ ਜਾਂ ਪਾਰਸ਼ਲਟੀ ਪਰ ਇਹ ਮੈਂ ਨਹੀਂ ਮੈਂ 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 ਕਹਿ ਰਿਹਾ ਪ੍ਰੈਸ ਇਹ ਡਾਕੂਮੈਂਟ ਸੱਚ ਦੇਣੇਗੇ ਇਹ ਡਾਕੂਮੈਂਟਸ ਵੋਕ ਪਹਿਲਾਂ ਦੇ ਜਿਹੜੇ ਆ ਤਰਨਪੁੱਟ ਕੀਤੇ ਪ੍ਰੈਸ ਆਲਵੇਸ ਨਾਟ ਫਾਰ ਐਨੀ ਐਡਰੈਸ ਜਿਹੜੀ ਹੁੰਦੀ ਆ ਤੇ ਪ੍ਰੈਸ ਨੂੰ ਵੀ ਆਪਣਾ ਰੋਲ ਨਿਭਾਉਣਾ ਚਾਹੀਦਾ ਬਾਕੀ ਤੁਸੀਂ ਸੁਹਾਵਾ ਦਿੱਤਾ ਇਹਨੂੰ ਮਤ ਨੂੰ ਗਾਇ। ਜਿਹੜਾ ਪੰਗਲਾ ਵੇਖੀ ਜੋ ਮਹੌਲ ਬਣਿਆ ਹੋਇਆ ਉੱਥੇ ਜਿਹੜੇ ਗੁਰਦੁਆਰੇ ਕੀ ਅੰਦਰ ਦੇਖਾ ਨਹੀਂ ਕੋਈ ਜਾ। ਦੇਖੋ। ਦੇਖੋ। ਸ਼੍ਰੋਮਣੀ ਗੁਰਦੁਆਰਾ ਪਰਮੰਦਰ ਕਮੇਟੀ ਸ਼ੁਰੂ ਤੋਂ ਹੀ ਪਹਿਲਾਂ ਅਫਗਾਨਿਸਤਾਨ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਉਦੋਂ ਵੀ ਅਸੀਂ ਆਪਣੇ ਸਾਰੇ ਸਿੱਖ ਭਾਈਚਾਰਾ ਉੱਥੇ ਰਿਹਾ ਨਹੀਂ। ਤੇ ਉਦੋਂ ਅਸੀਂ ਫਿਰ ਉਹ ਯਤਨ ਵੀ ਕੀਤਾ ਵੀ ਜਿਹੜੇ ਗੁਰਦੁਆਰੇ ਉਹਨਾਂ ਨੂੰ ਸਿਕਿਉਰ ਕਰੀਏ ਪਰ ਸਰਕਾਰ ਨੇ ਯਾਤ ਨਹੀਂ ਦਿੱਤੀ। ਹਾਲ ਬੰਗਲਾਦੇਸ਼ ਚ ਵੀ ਮਿਨੋਰਟੀ ਕਮਿਊਨਿਟੀ ਕਿਤੇ ਵੀ ਹੋਵੇ ਤੇ ਮਿਨੋਰਟੀ ਕਮਿਊਨਿਟੀ ਲਈ ਅਸੀਂ ਹਮੇਸ਼ਾ ਖੜਦੇ ਆਂ ਪਰ ਜਿਹੜੀ ਮਿਨੋਰਟੀ ਕਮਿਊਨਿਟੀ ਬੰਗਲਾਦੇਸ਼ ਚ ਰਹਿ ਰਹੀ ਆ ਚਾਹੇ ਸੇਖਿਆ ਚਾਹੇ ਹਿੰਦੂ ਰੂਪ ਦੇ ਵਿੱਚ ਤੇ ਉਹ ਮੁਲਕਾਂ ਦੇ ਜਿਹੜੇ ਮੇਜੋਰਟੀ ਵਾਲੇ ਉਹਨਾਂ ਨੂੰ ਵੀ ਕੋ ਦੇਖਣਾ ਚਾਹੀਦਾ ਕਿ ਮਿਨੋਰਟੀ ਦੇ ਉੱਤੇ ਤਸ਼ੱਦਦ ਨਾ ਕੀਤਾ ਜਾਵੇ